ਇੱਕ ਵਾਰ ਕੀ ਹੁੰਦਾ, ਮੁੱਲਾ ਨਸਰੁੱਦੀਨ ਇੱਕ ਸਿੱਕਾ ਲੱਭਦਾ ਲੱਭਦਾ ਘਰੋਂ ਬਾਹਰ ਆ ਜਾਂਦਾ ਤੇ ਬੜਾ ਖਪਦਾ, ਸਿ- ਸਿੱਕੇ ਨੂੰ ਲੱਭੀ ਜਾਂਦਾ ਲੱਭੀ ਜਾਂਦਾ। ਉਹਦਾ ਇੱਕ ਮਿੱਤਰ ਲਾਗੋਂ ਲੰਘਦਾ, ਉਹਨੂੰ ਇਹ ਹੁੰਦਾ ਕਿ ਕੀ ਗੱਲ ਆ ਮੁੱਲਾ ਸਾਹਿਬ, ਕੀ ਗਵਾਚ ਗਿਆ? ਮੁੱਲਾ ਜੀ ਕਹਿੰਦੇ ਆ ਕਿ ਮੇਰਾ ਸਿੱਕਾ ਗਵਾਚ ਗਿਆ। ਕਹਿੰਦਾ ਚਲੋ ਮੈਂ ਵੀ ਤੁਹਾਨੂੰ ਨਾਲ ਲੱਭਾਉਣਾ। ਲੱਭਣ ਲੱਗ ਜਾਂਦੇ ਆ। ਲੱਭਦਿਆਂ ਲੱਭਦਿਆਂ ਕਾਫੀ ਸਮਾਂ ਲੰਘ ਜਾਂਦਾ ਤੇ ਉਹ ਕਹਿੰਦਾ ਯਾਰ ਸਿੱਕਾ ਡਿੱਗਾ ਕਿੱਥੇ ਆ? ਉਹ ਕਹਿੰਦਾ ਯਾਰ ਡਿੱਗਾ ਤੇ ਅੰਦਰ ਆ। ਉਹ ਕਹਿੰਦਾ ਕਿ ਤੂੰ ਜੇ ਸਿੱਕਾ ਅੰਦਰ ਡਿੱਗਾ ਤੇ ਇੱਥੇ ਮੈਨੂੰ ਵੀ ਨਾਲ ਕਿਉਂ ਕਲਪਾਉਣ ਦਿਆਂ? ਉਹ ਕਹਿੰਦਾ ਯਾਰ ਇੱਥੇ ਚਾਨਣ ਜ਼ਿਆਦਾ। ਇੱਦਾਂ ਉਹਨੇ ਕਿਉਂ ਕੀਤਾ? ਕਿਉਂਕਿ ਕਈ ਵਾਰ ਇਹ ਇਨਸਾਨੀ ਸੁਭਾਅ ਹੋ ਜਾਂਦਾ ਵਾ ਕਿ ਗੱਲ ਕੁਛ ਵੀ ਨਹੀਂ ਹੁੰਦੀ, ਅਸੀਂ ਮਸਲਾ ਕੋਈ ਹੁੰਦਾ ਵਾ ਤੇ ਉਹਦਾ ਹੱਲ ਅਸੀਂ ਕਿਤੇ ਹੋਰ ਲੱਭਣ ਲੱਗ ਜਾਂਦੇ ਹਾਂ। ਬਸ ਆਪਣੇ ਦਿਮਾਗ ਨਾਲ ਵੀ ਅਸੀਂ ਇੰਝ ਹੀ ਕਰਦੇ ਹਾਂ। ਬਤੌਰ ਸਟੂਡੈਂਟ ਜੇ ਦੇਖੀਏ ਤੇ ਵਿਦਿਆਰਥੀ ਪੇਪਰਾਂ ਦੇ ਲਾਗੇ ਖੱਪ ਜਾਂਦੇ ਆ ਕਿ ਇੰਨਾ ਸਿਲੇਬਸ ਆ, ਕਿਵੇਂ ਕਰਾਂਗੇ। ਉਹਨਾਂ ਨੂੰ ਨਾ ਸਾਰੇ ਸਿਲੇਬਸ ਨੂੰ ਇਕੱਠਾ ਵੇਖਣ ਦੀ ਬਜਾਏ ਇੱਕ ਇੱਕ ਕੁਐਸਚਨ ਨੂੰ ਵੇਖਣਾ ਚਾਹੀਦਾ। ਜਿਵੇਂ ਕਿ ਸਮਝ ਲਓ ਵੀ ਇੱਕ ਅੰਗੂਰ ਦਾ ਗੁੱਛਾ ਵਾ ਭਰਿਆ ਹੋਇਆ, ਸਾਰੇ ਗੁੱਛੇ ਨੂੰ ਵੇਖਾਂਗੇ ਤੇ ਸੋਚੀ ਜਾਵਾਂਗੇ ਕਿ ਕਿਹੜਾ ਅੰਗੂਰ ਖਾਣਾ ਵਾ, ਜਦ ਕਿ ਚਾਹੀਦਾ ਇਹ ਆ ਕਿ ਇੱਕ ਇੱਕ ਤੋੜ ਕੇ ਖਾਈ ਜਾਈਏ। ਇੱਦਾਂ ਹੀ ਉਹਨਾਂ ਨੂੰ ਇੱਕ ਇੱਕ ਕੁਐਸਚਨ ਨੂੰ ਜਿਹੜਾ ਵਾ ਉਹ ਰੋਜ਼ ਡੇਲੀ ਪੜ੍ਹਨਾ ਸਮਝਣਾ ਚਾਹੀਦਾ, ਤਾਂ ਕਿ ਉਹ ਵੱਡੇ ਸਾਰੇ ਸਿਲੇਬਸ ਨੂੰ ਸੌ ਦਿਨ, ਡੇਢ ਸੌ ਦਿਨ 'ਚ ਖਤਮ ਕਰ ਸਕਣ ਤੇ ਫਿਰ ਵੀ ਉਹਨਾਂ ਕੋਲ ਦੋ ਸੌ ਢਾਈ ਸੌ ਦਿਨ ਬਚ ਜਾਣਗੇ ਦੁਬਾਰਾ ਉਸ ਸਿਲੇਬਸ ਨੂੰ ਯਾਦ ਕਰਨ ਸਮਝਣ ਦੇ ਲਈ। ਲਾਈਫ ਦੇ ਵਿੱਚ ਅੱਜ ਨੂੰ ਇੱਦਾਂ ਹੀ ਫੋਕਸ ਹੋ ਕੇ ਬਚਾਇਆ ਜਾਂਦਾ, ਤਾਂ ਹੀ ਜਿਹੜਾ ਵਾ ਉਹ ਆਉਣ ਵਾਲਾ ਕੱਲ੍ਹ ਜੋ ਕਿ ਤੁਹਾਡਾ ਅੱਜ ਬਣਨਾ ਹੁੰਦਾ ਵਾ, ਵਧੀਆ ਹੋ ਜਾਂਦਾ।